ਜਸਵੀਰ ਸਿੰਘ ਨੂੰ ਅੱਜ ਤੋਂ 2-3 ਦਿਨਾਂ ਬਾਅਦ ਫਾਂਸੀ ਦੀ ਸਜ਼ਾ ਹੋਣੀ ਹੈ। ਉਸ ਤੇ ਆਰੋਪ ਹੈ ਕਿ ਉਸਨੇ ਦੁਬਈ ਦੇ ਵਿੱਚ ਰਹਿੰਦੇ ਹੋਏ ਆਪਣੇ ਮਾਲਕ ਸ਼ੇਖ ਦੀ ਕੁੜੀ ਦੇ ਨਾਲ ਨਜਾਇਜ਼ ਸੰਬੰਧ ਰੱਖੇ ਅਤੇ ਉਸ ਨੂੰ ਘਰੋਂ ਭਜਾ ਕੇ ਉਸ ਦੇ ਨਾਲ ਧੱਕੇ ਨਾਲ ਵਿਆਹ ਕਰ ਲਿਆ ਅਤੇ ਦੁਬਈ ਦੇ ਕਾਨੂੰਨ ਦੇ ਮੁਤਾਬਕ ਅੱਜ ਤੋਂ ਠੀਕ 3 ਦਿਨ ਬਾਅਦ ਉਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। ਲੇਕਿਨ ਜਸਵੀਰ ਦੀ ਜ਼ਿੰਦਗੀ ਉਦੋਂ ਬਦਲ ਗਈ ਜਦੋਂ ਉਸ ਦੀ ਜ਼ਿੰਦਗੀ ਦੇ ਵਿੱਚ ਇੱਕ ਨਵਾਂ ਮੋੜ ਆ ਜਾਂਦਾ ਹੈ, ਜਦੋਂ ਅਦਾਲਤ ਦੇ ਵਿੱਚ ਆਖਰੀ ਸੁਣਵਾਈ ਦੇ ਦੌਰਾਨ ਜਦੋਂ ਉਸ ਤੋਂ ਆਖਰੀ ਇੱਛਾ ਦੁਬਈ ਦੇ ਕਾਨੂੰਨ ਮੁਤਾਬਕ ਪੁੱਛੀ ਜਾਂਦੀ ਹੈ, ਉਦੋਂ ਜੱਜ ਸਾਹਿਬ ਇੱਕ ਇਹੋ ਜਿਹਾ ਫੈਸਲਾ ਸੁਣਾ ਦਿੰਦੇ ਨੇ ਅਤੇ ਇੱਕ ਇਹੋ ਜਿਹਾ ਗਵਾਹ ਉੱਥੇ ਪੇਸ਼ ਹੋ ਜਾਂਦਾ ਹੈ ਜੋ ਕਿਸੇ ਵੀ ਕਦੇ ਵੀ ਸੋਚਿਆ ਵੀ ਨਹੀਂ ਹੋਣਾ ਕਿ ਇਹੋ ਜਿਹੀ ਘਟਨਾ ਕਦੇ ਪਹਿਲਾਂ ਨਾ ਤਾਂ ਪੰਜਾਬ ਦੇ ਵਿੱਚ, ਨਾ ਕਿਸੇ ਪੰਜਾਬੀ ਦੇ ਇਤਿਹਾਸ ਦੇ ਵਿੱਚ ਤੇ ਨਾ ਹੀ ਦੁਬਈ ਵਾਲਿਆਂ ਦੇ ਨਾਲ ਕਦੇ ਹੋਈ। ਦੋਸਤੋ, ਅਜਿਹੀ ਕਿਹੜੀ ਘਟਨਾ ਹੈ ਜਿਸ ਨਾਲ ਸਾਰੇ ਅਖਬਾਰ ਮੀਡੀਆ ਵਾਲੇ ਬਿਲਕੁਲ ਭਰ ਜਾਂਦੇ ਨੇ ਤੇ ਅਲੱਗ-ਅਲੱਗ ਜੋ ਕਿ ਅਦਾਰਿਆਂ ਦੇ ਉੱਪਰ ਖਬਰਾਂ ਚੱਲ ਜਾਂਦੀਆਂ ਨੇ? ਆਖਰਕਾਰ ਕੀ ਗੱਲ ਸੀ, ਪੂਰੀ video ਵਿੱਚ ਤੁਹਾਨੂੰ ਦੱਸਾਂਗੇ, ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਸਕੇ। ਸੋ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਬੜੀ ਖਾਸ video. ਦਰਅਸਲ ਜਸਵੀਰ ਮੋਗਾ ਜ਼ਿਲ੍ਹੇ ਦੇ ਇੱਕ ਨਿੱਕੇ ਜਿਹੇ ਪਿੰਡ ਦਾ ਰਹਿਣ ਵਾਲਾ ਸੀ, ਬੜਾ ਹੀ ਗਰੀਬ ਹੈ ਅਤੇ ਉਹ ਬਰਾੜ ਗੋਤ ਤੋਂ ਬਿਲੋਂਗ ਕਰਦਾ ਸੀ, ਲੇਕਿਨ ਉਸ ਦੇ ਕੋਲ ਬਹੁਤੇ ਪੈਸੇ ਨਹੀਂ ਹਨ। ਦੋਸਤੋ, ਉਹ ਜਸਵੀਰ ਸਿੰਘ ਉੱਥੇ ਡਰਾਈਵਰੀ ਦਾ ਕੰਮ ਕਰਦਾ ਹੈ, ਟਰੈਕਟਰ ਵਗੈਰਾ ਚਲਾ ਲੈਂਦਾ ਹੈ, ਸਕੂਲ ਬੱਸਾਂ ਦੀ ਡਰਾਈਵਰੀ ਕਰਕੇ ਚਲੋ ਆਪਣਾ ਕੰਮ ਪੂਰਾ ਕਰਦਾ ਹੈ, ਸਾਰੀ ਤਰ੍ਹਾਂ ਦੇ ਸਾਧਨ ਚਲਾ ਲੈਂਦਾ ਹੈ, ਜੋ ਵੀ ਉਸ ਨੂੰ ਕੰਮ ਮਿਲੇ ਉਹ ਕਰ ਲੈਂਦਾ ਹੈ, JCB truck ਤੱਕ ਚਲਾ ਲੈਂਦਾ ਹੈ, ਸਭ ਕੁਝ ਉਸ ਦੇ ਕੋਲ ਲਾਇਸੈਂਸ ਉਸਨੇ ਬਣਾ ਰੱਖੇ ਸੀ। ਜਿਸ ਤਰ੍ਹਾਂ ਦਾ ਵੀ ਜਦੋਂ ਵੀ ਕੰਮ ਮਿਲਦਾ ਉਸਨੇ ਕਰ ਲੈਣਾ ਸੀ। ਲੇਕਿਨ ਉਸ ਦਾ ਪਰਿਵਾਰ ਬਹੁਤ ਵੱਡਾ ਹੈ, ਉਸ ਦੇ ਸਿਰ ਤੇ ਮਾਤਾ ਪਿਤਾ ਦੀ ਜ਼ਿੰਮੇਵਾਰੀ ਹੈ, ਮਾਤਾ ਪਿਤਾ ਬਹੁਤ ਬਿਮਾਰ ਰਹਿੰਦੇ ਹਨ ਅਤੇ ਉਸ ਦੀ ਕਮਾਈ ਦਾ ਜ਼ਿਆਦਾਤਰ ਹਿੱਸਾ ਉਹਨਾਂ ਦੀਆਂ ਦਵਾਈਆਂ ਦੇ ਵਿੱਚ ਖਰਚ ਹੋ ਜਾਂਦਾ ਹੈ। ਘਰ ਦੇ ਵਿੱਚ ਹਾਲਾਤ ਜਿਹੜੇ ਹਨ ਬਹੁਤੇ ਠੀਕ ਨਹੀਂ ਹਨ। ਐਸੇ ਤਰ੍ਹਾਂ ਚਲੋ ਜਿਵੇਂ ਵੀ ਹੈ ਸਮਾਂ ਬੀਤਦਾ ਜਾ ਰਿਹਾ ਸੀ, ਜਸਵੀਰ ਸਮਝ ਲੈਂਦਾ ਹੈ ਕਿ ਇਸ ਤਰ੍ਹਾਂ ਖੁੱਲ੍ਹਾ ਕੰਮ ਕਰਨ ਦੇ ਬਹੁਤ ਨੁਕਸਾਨ ਹਨ। ਕਦੇ ਕੰਮ ਮਿਲਦਾ ਹੈ, ਕਦੇ ਸੀਜ਼ਨ ਚਲਾ ਜਾਂਦਾ ਹੈ, ਉਦੋਂ ਕੰਮ ਹੋਰ ਲੱਭਣਾ ਪੈਂਦਾ ਹੈ, ਕਈ ਕਈ ਦਿਨ ਵਿਚਾਲੇ ਵਿਹਲੇ ਗੁਜ਼ਰ ਜਾਂਦੇ ਨੇ। ਇਸ ਤਰ੍ਹਾਂ ਆਪਣਾ ਕੰਮ ਨਹੀਂ ਚੱਲਣਾ। ਦੋਸਤੋ, ਇੱਕ ਸੈੱਟ ਦੇ ਥੱਲੇ ਪੱਕੇ ਡਰਾਈਵਰ ਵਜੋਂ ਕੰਮ ਕਰਨ ਲੱਗ ਜਾਂਦਾ ਹੈ। ਤਨਖਾਹ ਭਾਵੇਂ ਉਸ ਦੀ ਕਮਾਈ ਤੋਂ ਥੋੜ੍ਹੀ ਹੈ, ਲੇਕਿਨ ਫਿਕਸ ਹੈ ਅਤੇ ਹਰ ਮਹੀਨੇ ਆਉਣੀ ਹੈ। ਚਲੋ ਜੀ, ਉਸ ਦਾ ਗੁਜ਼ਾਰਾ ਠੀਕ ਠਾਕ ਚੱਲਣ ਲੱਗ ਗਿਆ, ਲੇਕਿਨ ਗਰੀਬੀ ਤਾਂ ਹੈ ਹੀ। ਉਸ ਨੂੰ ਕਈ ਦੋਸਤ ਸਲਾਹ ਦਿੰਦੇ ਨੇ ਕਿ ਤੂੰ ਆਪਣੀ ਜ਼ਮੀਨ ਦਾ ਹਿੱਸਾ ਵੇਚ ਕੇ ਕਿਤੇ ਬਾਹਰਲੇ ਮੁਲਕ ਚਲਾ ਜਾ, ਲੇਕਿਨ ਜ਼ਮੀਨ ਉਸ ਦੇ ਕੋਲ ਇੰਨੀ ਨਹੀਂ ਹੈ ਕਿ ਜਿਸ ਨੂੰ ਵੇਚ ਕੇ ਕੈਨੇਡਾ, ਅਮਰੀਕਾ ਜਾ ਸਕੇ। ਉਹ ਤਾਂ ਬਹੁਤਾ ਪੜ੍ਹਿਆ ਲਿਖਿਆ ਹੈ। ਦੋਸਤੋ, ਇਸੇ ਤਰ੍ਹਾਂ ਜਸਵੀਰ ਆਪਣੀ ਮਿਹਨਤ ਜਾਰੀ ਰੱਖਦਾ ਹੈ।
ਅਤੇ ਉਹਨਾਂ ਸਭ ਦੀਆਂ ਸਲਾਹਾਂ ਨੂੰ ਇਗਨੋਰ ਕਰ ਦਿੰਦਾ ਹੈ, ਨਕਾਰ ਦਿੰਦਾ ਹੈ। ਇਹੋ ਜਿਹੀ ਸਲਾਹ ਮੇਰੇ ਤੋਂ ਦੂਰ ਰੱਖੋ, ਮੈਂ ਜ਼ਮੀਨ ਵਿੱਚ ਬੈਠਾਂਗਾ ਅਤੇ ਜੇਕਰ ਕਿਸੇ ਏਜੰਟ ਨੇ ਮੇਰੇ ਨਾਲ ਧੋਖਾ ਕਰ ਲਿਆ ਤਾਂ ਫਿਰ ਮੈਂ ਜਾਵਾਂਗਾ ਕਿੱਧਰ? ਲੇਕਿਨ ਉਸ ਦੇ ਮਨ ਦੇ ਵਿੱਚ ਵੀ ਸੀ ਕਿ ਮੈਂ ਕਿਤੇ ਬਾਹਰ ਜਾਵਾਂ ਅਤੇ ਆਪਣੇ ਪਰਿਵਾਰ ਨੂੰ ਸੁਖੀ ਕਰਾਂ, ਆਪਣੀ ਮੋਟੀ ਕਮਾਈ ਦੇ ਨਾਲ ਇੱਥੇ ਇੱਕ ਸ਼ਾਨਦਾਰ ਕੋਠੀ ਪਾਵਾਂ। ਦੋਸਤੋ, ਉਸ ਦੇ ਅੱਗੇ ਇੱਕ ਆਫਰ ਆਉਂਦਾ ਹੈ ਜਦੋਂ ਉਸ ਦਾ ਇੱਕ ਦੋਸਤ ਦੁਬਈ ਦੇ ਵਿੱਚ ਜਾਂਦਾ ਹੈ, ਕੰਪਨੀ ਦੇ ਵਿੱਚ ਟਰੱਕ ਡਰਾਈਵਰੀ ਕਰਦਾ ਹੈ, ਜਿਸ ਦੇ ਨਾਲ ਕਾਫੀ ਪੈਸਾ ਘਰੇ ਭੇਜਦਾ ਹੈ ਤੇ ਘਰਦਿਆਂ ਦੇ ਹਾਲਾਤ ਠੀਕ ਹੋ ਜਾਂਦੇ ਨੇ। ਆਪਣੇ ਦੋਸਤ ਨੂੰ ਵੀਡੀਓ ਕਾਲ ਤੇ ਮਨਾਉਂਦਾ ਹੈ ਤੇ ਕਹਿੰਦਾ ਕਿ ਦੋਸਤਾ, ਤੈਨੂੰ ਤਾਂ ਪਤਾ ਹੀ ਹੈ ਮੇਰੇ ਘਰ ਦੇ ਹਾਲਾਤ ਕਿਹੋ ਜਿਹੇ ਹਨ, ਦੇਖ ਤੂੰ ਮੇਰੀ ਜਗ੍ਹਾ ਸੀ ਅਤੇ ਇੱਕ ਸਾਲ ਦੇ ਵਿੱਚ ਕਿੰਨਾ ਕੁਝ ਕਰ ਲਿਆ, ਆਪਣਾ ਸਾਰਾ ਕਰਜ਼ਾ ਉਤਾਰ ਲਿਆ ਹੈ, ਮੈਨੂੰ ਵੀ ਉੱਥੇ ਸੱਦ ਲਾ, ਮੈਂ ਵੀ ਤੇਰੇ ਕੋਲ ਰਹਿਣਾ ਚਾਹੁੰਦਾ ਹਾਂ। ਤੇ ਅਗਲਾ ਕਹਿੰਦਾ ਕਿ ਕੋਈ ਗੱਲ ਨਹੀਂ, ਲੇਕਿਨ ਖਤਰਾ ਬਹੁਤ ਲੱਗਦਾ ਹੈ, ਸ਼ੁਰੂ ਦੇ ਵਿੱਚ ਫਾਈਲਾਂ ਵਗੈਰਾ ਬਣਾਉਣ 'ਚ, ਪਾਸਪੋਰਟ ਬਣਾਉਣ 'ਚ ਅਤੇ ਇੱਥੋਂ ਦੀ ਕੰਪਨੀ ਨੂੰ ਵੀ ਦੇਣਾ ਪੈਂਦਾ ਹੈ। ਮੈਂ ਇੱਥੇ ਚਲੋ ਤੇਰੀ ਗੱਲ ਤੋਰ ਲਵਾਂਗਾ, ਵਧੀਆ ਡਰਾਈਵਰ ਹੈ, ਐਕਸਪੀਰੀਅੰਸ ਤੈਨੂੰ ਬਹੁਤ ਜ਼ਿਆਦਾ ਹੈ, ਇੱਥੇ ਤੇਰਾ ਕੰਮ ਆਵੇਗਾ। ਚਲੋ ਜੀ, ਜਸਵੀਰ ਦੀ ਕਿਸਮਤ ਕੰਮ ਕਰਦੀ ਹੈ ਤੇ ਸੇਠ ਤੋਂ ਪੈਸੇ ਉਧਾਰੇ ਚੱਕਦਾ ਹੈ, ਕਿਉਂਕਿ ਸੇਠ ਨੂੰ ਵੀ ਤਰਸ ਆਉਂਦਾ ਹੈ ਕਿ ਚਲੋ ਵਿਚਾਰਾ ਜੇਕਰ ਬਾਹਰ ਚਲਾ ਜਾਏਗਾ ਤਾਂ ਇਸ ਦੀ ਜ਼ਿੰਦਗੀ ਬਦਲੀ ਜਾਵੇਗੀ। ਦੋਸਤੋ, ਚਲੋ ਜਸਵੀਰ ਜਿਹੜਾ ਹੈ ਉਸ ਦੇ ਪੈਸੇ ਜਗ੍ਹਾ ਉਧਾਰ ਲੈ ਕੇ ਆਪਣੀ ਜ਼ਮੀਨ ਨੂੰ ਗਹਿਣੇ ਰੱਖ ਕੇ, ਘਰ ਨੂੰ ਵੀ ਗਹਿਣੇ ਰੱਖ ਕੇ ਪੈਸੇ ਵਗੈਰਾ ਜੋੜ ਲੈਂਦਾ ਹੈ ਤੇ ਕੰਪਨੀ ਦੀ ਜੋ ਵੀ ਫੀਸ ਹੈ, ਜੋ ਵੀ ਟਿਕਟ ਦੀ ਫੀਸ ਹੈ ਅਤੇ ਪਾਸਪੋਰਟ ਵਗੈਰਾ ਫਾਈਲਾਂ ਦੀ ਫੀਸ ਸਭ ਤਿਆਰ ਕਰ ਲੈਂਦਾ ਹੈ। ਤੇ ਹੁਣ ਮੌਕਾ ਆ ਚੁੱਕਿਆ ਹੈ ਜੀ ਦੁਬਈ ਜਾਣ ਦਾ। ਦੋਸਤੋ, ਦੁਬਈ ਚਲਾ ਜਾਂਦਾ ਹੈ, ਅੱਧਾ ਪਿੰਡ ਉਸ ਨੂੰ ਗੱਡੀ ਤੱਕ ਛੱਡਣ ਆਉਂਦਾ ਹੈ। ਗੁਰੂ ਘਰ ਅਰਦਾਸ ਕੀਤੀ ਜਾਂਦੀ ਹੈ ਤੇ ਸਾਰੇ ਭਾਵੁਕ ਹੋ ਜਾਂਦੇ ਨੇ। ਸਾਰਿਆਂ ਨੂੰ ਉਮੀਦ ਹੈ ਕਿ ਜਸਵੀਰ ਬਾਹਰ ਜਾ ਕੇ ਜ਼ਰੂਰ ਕੁਝ ਨਾ ਕੁਝ ਵਧੀਆ ਕਰੇਗਾ ਅਤੇ ਆਪਣੇ ਪਰਿਵਾਰ ਦੀ ਗਰੀਬੀ ਕੱਟ ਲਵੇਗਾ। ਸਭ ਚਾਹੁੰਦੇ ਹਨ ਕਿ ਜਸਵੀਰ ਕੁਝ ਨਾ ਕੁਝ ਵਧੀਆ ਕਰੇ ਤੇ ਆਪਣਾ ਜੀਵਨ ਸੁਧਾਰ ਲਵੇ। ਦੋਸਤੋ, ਜਸਵੀਰ ਵੀ ਸਭ ਦੀਆਂ ਉਮੀਦਾਂ ਤੇ ਖਰਾ ਉਤਰਨਾ ਚਾਹੁੰਦਾ ਸੀ। ਸਭ ਦੀਆਂ ਅੱਖਾਂ ਦੇ ਵਿੱਚ ਹੰਝੂ ਦੇਖ ਕੇ ਇੱਕ ਵਾਰ ਤਾਂ ਉਹ ਭਾਵੁਕ ਹੋ ਜਾਂਦਾ ਹੈ, ਆਪਣੇ ਦੋਸਤਾਂ ਮਿੱਤਰਾਂ ਨੂੰ ਗਲੇ ਲਗਾਉਂਦਾ ਹੈ ਅਤੇ ਆਪਣੇ ਮਾਤਾ-ਪਿਤਾ ਦਾ ਆਸ਼ੀਰਵਾਦ ਲੈਂਦਾ ਹੈ। ਦੋਸਤੋ, ਦੁਬਈ ਵੱਲ ਚੱਲ ਪੈਂਦਾ ਹੈ। ਹਾਂਜੀ, ਫਲਾਈਟ ਪਕੜ ਕੇ ਦੁਬਈ ਪਹੁੰਚ ਜਾਂਦਾ ਹੈ। ਦੁਬਈ ਦੇ ਵਿੱਚ ਉਸ ਦਾ ਦੋਸਤ ਉਸ ਦਾ ਸਵਾਗਤ ਕਰਦਾ ਹੈ। ਅਗਲੇ ਦਿਨ ਕੰਪਨੀ ਦੇ ਵਿੱਚ ਉਸ ਨੂੰ ਇੱਕ ਜੁਆਇਨਿੰਗ ਮਿਲ ਜਾਂਦੀ ਹੈ। ਦੋਸਤੋ, ਕੰਪਨੀ ਦੇ ਵਿੱਚ ਉਸ ਨੂੰ ਮੋਟਾ-ਮੋਟਾ ਕੰਮ ਸਿਖਾਇਆ ਜਾਂਦਾ ਹੈ ਤੇ ਉਸ ਨੂੰ ਲਾਇਸੈਂਸ ਵਗੈਰਾ ਦਵਾਇਆ ਜਾਂਦਾ ਹੈ ਤੇ ਕਿਸੇ ਤਰੀਕੇ ਨਾਲ ਉਸ ਨੂੰ ਥੋੜੇ ਸਮੇਂ ਬਾਅਦ ਹੀ ਲਾਇਸੈਂਸ ਬਣ ਜਾਂਦਾ ਹੈ। ਹੁਣ ਕੰਪਨੀ ਦੇ ਵਿੱਚ ਪਹਿਲਾਂ ਝਾੜੂ ਪੋਚਾ ਲਗਾਉਂਦਾ ਹੈ ਤੇ ਬਾਅਦ ਦੇ ਵਿੱਚ ਹੁਣ ਟਰੱਕ ਡਰਾਈਵਰ ਬਣ ਚੁੱਕਿਆ ਹੈ ਆਪਣੇ ਦੋਸਤ ਦੀ ਤਰ੍ਹਾਂ। ਦੋਸਤੋ, ਚਲੋ ਉੱਥੇ ਟਰੱਕ ਵਗੈਰਾ ਚਲਾਉਂਦਾ ਹੈ ਅਤੇ ਟਰੱਕ ਵਗੈਰਾ ਚਲਾ ਕੇ ਆਪਣੀ ਵਧੀਆ ਕਮਾਈ ਕਰਦਾ ਹੈ, ਕਿਉਂਕਿ ਕੰਪਨੀ ਟਰੱਕ ਡਰਾਈਵਰਾਂ ਨੂੰ ਕਾਫੀ ਪੈਸਾ ਦਿੰਦੀ ਹੈ, ਤਾਂ ਕਰਕੇ ਘਰਦਿਆਂ ਦਾ ਵੀ ਕਰਜ਼ਾ ਹੌਲੀ-ਹੌਲੀ ਕਰਦਿਆਂ ਕਰਦਿਆਂ ਉਤਰਨ ਲੱਗ ਜਾਂਦਾ ਹੈ। ਦੋਸਤੋ, ਸਮਾਂ ਬੀਤਦਾ ਜਾਂਦਾ ਹੈ। ਜਸਵੀਰ ਇੱਥੇ ਬਿਲਕੁਲ ਅਪਣਾ ਚੁੱਕਿਆ ਸੀ। ਉੱਥੋਂ ਦੀ ਭਾਸ਼ਾ ਵੀ ਉਸਨੇ ਸਿੱਖ ਲਈ ਸੀ, ਕਿਉਂਕਿ ਅੰਗਰੇਜ਼ੀ ਉਸ ਨੂੰ ਆਉਂਦੀ ਨਹੀਂ ਸੀ, ਇਸ ਕਰਕੇ ਉੱਥੋਂ ਦੀ ਭਾਸ਼ਾ ਦੇ ਵਿੱਚ ਆਪਣਿਆਂ ਦੇ ਨਾਲ ਪੰਜਾਬੀ ਦੇ ਵਿੱਚ ਗੱਲ ਕਰਦਾ ਹੈ। ਜਿਵੇਂ ਜਿਵੇਂ ਜੋੜ ਤੋੜ ਕੇ ਆਪਣੀ ਗੱਲ ਅਗਲੇ ਨੂੰ ਸਮਝਾ ਦਿੰਦਾ ਹੈ। ਇਸ ਦੇ ਨਾਲ ਵਧੀਆ ਕੰਮ ਉਸ ਦਾ ਚੱਲ ਰਿਹਾ ਸੀ। ਸਾਰੇ ਪਿੰਡ ਦੇ ਵਿੱਚ ਉਸ ਦੀ ਟੌਰ ਹੈ ਕਿ ਮੁੰਡਾ ਦੁਬਈ ਵਾਲਾ ਹੋ ਗਿਆ। ਰਿਸ਼ਤੇ ਦੀ ਭਰਮਾਰ ਹੋ ਗਈ, ਲੇਕਿਨ ਜਸਵੀਰ ਹਾਲੇ ਆਪਣੇ ਮਾਤਾ-ਪਿਤਾ ਦੇ ਬਾਰੇ ਸੋਚਦਾ ਹੈ, ਪਹਿਲਾਂ ਉਹਨਾਂ ਦੀ ਜ਼ਿੰਦਗੀ ਬਣਾਵਾਂ, ਅਤੇ ਕੁਛ ਨਾ ਕੁਛ ਕਰਕੇ ਦਿਖਾਵਾਂ, ਬਾਅਦ ਦੇ ਵਿੱਚ ਸ਼ਾਇਦ ਸ਼ਾਦੀ ਹੋ ਜਾਂਦੀ ਹੈ। ਦੋਸਤੋ, ਇਸੇ ਤਰ੍ਹਾਂ ਟਰੱਕ ਚਲਾ ਰਿਹਾ ਸੀ ਤੇ ਇੱਕ ਦਿਨ ਕੀ ਹੁੰਦਾ ਹੈ ਕਿ ਇੱਕ ਆਲੀਆ ਨਾਮ ਦੀ ਕੁੜੀ, ਜੋ ਕਿ ਸ਼ਾਇਦ ਉੱਥੋਂ ਦੀ ਕਾਰ ਖਰਾਬ ਹੋ ਗਈ ਸੀ, ਉਹ ਦੂਰ ਰੇਗਿਸਤਾਨ ਵਾਲੇ ਇਲਾਕੇ ਦੇ ਵਿੱਚ ਜਿੱਥੇ ਆਸ-ਪਾਸ ਦੂਰ-ਦੂਰ ਤੱਕ ਕੋਈ ਬੰਦਾ ਨਜ਼ਰ ਨਹੀਂ ਸੀ ਆਉਂਦਾ, ਉੱਥੇ ਖੜੀ ਹੈ ਅਤੇ ਮਦਦ ਦੀ ਗੁਹਾਰ ਲਗਾ ਰਹੀ ਹੈ। ਜਸਵੀਰ ਵੈਸੇ ਤਾਂ ਟਰੱਕ ਡਰਾਈਵਰ ਹੈ। ਟਰੱਕ ਡਰਾਈਵਰ ਇਸੇ ਤਰ੍ਹਾਂ ਸੁਨਸਾਨ ਰਸਤਿਆਂ ਦੇ ਵਿੱਚ ਔਰਤਾਂ ਨੂੰ ਦੇਖ ਕੇ ਗੱਡੀਆਂ ਰੋਕਿਆ ਨਹੀਂ ਕਰਦੇ, ਲੇਕਿਨ ਇਸ ਵਾਰ ਸ਼ਾਇਦ ਉਸ ਨੂੰ ਸੱਚਮੁੱਚ ਲੱਗਿਆ ਕਿ ਸ਼ਾਇਦ ਕੋਈ ਜ਼ਰੂਰਤਮੰਦ ਔਰਤ ਹੈ, ਵਿਚਾਰੇ ਨੂੰ ਮੇਰੀ ਮਦਦ ਦੀ ਲੋੜ ਹੈ। ਦੋਸਤੋ, ਆਪਣਾ ਟਰੱਕ ਸਾਈਡ ਤੇ ਲਗਾਉਂਦਾ ਹੈ ਤੇ ਰਿਸਕ ਉਠਾਉਂਦਾ ਹੈ ਕਿ ਕੋਈ ਗੱਲ ਨਹੀਂ, ਜੇਕਰ ਵਿਚਾਰੇ ਨੂੰ ਸੱਚਮੁੱਚ ਜ਼ਰੂਰਤ ਹੋਈ ਤਾਂ ਮੈਂ ਇੱਥੋਂ ਲੰਘ ਗਿਆ ਤਾਂ ਆਸ-ਪਾਸ ਕੋਈ ਖਾਸ ਬੰਦੇ ਵੀ ਨਹੀਂ ਹਨ, ਇੱਥੇ ਕਿਸੇ ਨੇ ਵੀ ਆਪਣੀ ਗੱਡੀ ਨਹੀਂ ਰੋਕਣੀ, ਚਲੋ ਮੈਂ ਇਸ ਦੀ ਮਦਦ ਕਰ ਦਿੰਦਾ। ਦੋਸਤੋ, ਉਤਰਦਾ ਹੈ ਅਤੇ ਆਪਣੀ ਭਾਸ਼ਾ ਦੇ ਵਿੱਚ ਸਮਝਾਉਂਦੀ ਹੈ ਕਿ ਇੱਥੇ ਮੇਰੀ ਕਾਰ ਜਿਹੜੀ ਖਰਾਬ ਹੋ ਚੁੱਕੀ ਹੈ, ਤੁਸੀਂ ਮੇਰੀ ਮਦਦ ਕਰ ਦਿਓ। ਇਹ ਪਹਿਲੀ ਮੁਲਾਕਾਤ ਸੀ ਜਸਵੀਰ ਦੀ ਤੇ ਆਲੀਆ ਦੇ ਨਾਲ। ਉਸ ਦੀ ਜ਼ਿੰਦਗੀ ਹਮੇਸ਼ਾ ਵਾਸਤੇ ਬਦਲ ਦੇਣ ਵਾਲੀ ਸੀ। ਉਸ ਦੀ ਜ਼ਿੰਦਗੀ ਸ਼ਾਇਦ ਖਰਾਬ ਹੋਵੇਗੀ ਜਾਂ ਫਿਰ ਕੋਈ ਨਵਾਂ ਮੋੜ ਲਵੇਗੀ। ਦੋਸਤੋ, ਆਲੀਆ ਦੀ ਮਦਦ ਕਰਦਾ ਹੈ ਜਸਵੀਰ ਅਤੇ ਗੱਡੀ ਨੂੰ ਠੀਕ ਕਰਨ ਦੇ ਵਿੱਚ, ਕਿਉਂਕਿ ਉਸਨੇ ਪਹਿਲਾਂ ਬੜੀ ਮਹਾਰਤ ਹਾਸਲ ਕਰ ਰੱਖੀ ਹੈ। ਤਰ੍ਹਾਂ ਤਰ੍ਹਾਂ ਦੇ ਕੰਮ ਪੰਜਾਬ ਵਿੱਚ ਰਹਿੰਦੇ ਕੀਤੇ ਹਨ, ਗੱਡੀਆਂ ਵੀ ਠੀਕ ਕੀਤੀਆਂ ਹਨ। ਦੋਸਤੋ, ਸ਼ਾਮ ਤੱਕ ਲੱਗਿਆ ਰਹਿੰਦਾ ਹੈ। ਹੌਲੀ ਹੌਲੀ ਚਲੋ ਉਸ ਨੂੰ ਸਮਝ ਆ ਗਈ ਕਿ ਇਹ ਵੀ ਇਸ ਨੂੰ ਕਿਵੇਂ ਠੀਕ ਕਰਨਾ ਹੈ, ਲੇਕਿਨ ਇੱਕ ਪਾਰਟ ਦੀ ਕਮੀ ਹੈ ਜੋ ਕਿ ਬਿਲਕੁਲ ਗੱਡੀ ਦੇ ਵਿੱਚ ਸੜ ਚੁੱਕਿਆ ਹੈ। ਆਲੀਆ ਨੂੰ ਸਮਝਾਉਂਦਾ ਹੈ ਕਿ ਇਸ ਤਰ੍ਹਾਂ ਕਰਨ ਦੇ ਨਾਲ ਕੁਝ ਵੀ ਨਹੀਂ ਹੋਣਾ, ਤੁਸੀਂ ਕਿਸੇ ਨੂੰ ਫੋਨ ਲਗਾ ਕੇ ਦਿਓ। ਲੇਕਿਨ ਆਲੀਆ ਆਪਣੀ ਭਾਸ਼ਾ ਦੇ ਵਿੱਚ ਕਹਿੰਦੀ ਹੈ ਕਿ ਜੇਕਰ ਮੈਂ ਆਪਣੇ ਪਿਤਾ ਨੂੰ ਫੋਨ ਲਗਾਇਆ ਤਾਂ ਬਹੁਤ ਸਖਤ ਹਨ, ਉਹ ਜੇਕਰ ਸਮਝਣਗੇ ਕਿ ਮੈਂ ਕਿਸੇ ਅਣਜਾਣ ਤੋਂ ਮਦਦ ਲਈ ਹੈ ਤਾਂ ਮੈਨੂੰ ਜਿਉਂਦਾ ਨਹੀਂ ਛੱਡਣਾ ਅਤੇ ਮੈਨੂੰ ਬਹੁਤ ਉਹਨਾਂ ਨੇ ਲੜਨਾ ਹੈ। ਦੋਸਤੋ, ਇਸ ਤਰ੍ਹਾਂ ਆਲੀਆ ਦੀ ਗੱਲ ਸਮਝਦਾ ਹੈ ਜਸਵੀਰ, ਆਪਣਾ ਟਰੱਕ ਕਿਸੇ ਸ਼ਹਿਰ ਵੱਲ ਮੋੜਦਾ ਹੈ ਤੇ ਉੱਥੇ ਜਾ ਕੇ ਉਹ ਪਾਰਟ ਆਪਣੇ ਪੈਸਿਆਂ ਦਾ ਖਰੀਦ ਕੇ ਲਿਆਉਂਦਾ ਹੈ ਤੇ ਵਾਪਸ ਉਸੇ ਜਗ੍ਹਾ ਆ ਜਾਂਦਾ ਹੈ। ਰਾਤ ਕਾਫੀ ਹੋ ਚੁੱਕੀ ਸੀ ਦੋਸਤੋ। ਰਾਤ ਨੂੰ ਟਾਰਚ ਜਗਾ ਕੇ ਉਸ ਗੱਡੀ ਦੀ ਰਿਪੇਅਰ ਕਰਦਾ ਹੈ ਤੇ ਰਿਪੇਅਰਿੰਗ ਪੂਰੀ ਹੋ ਜਾਂਦੀ ਹੈ। ਆਲੀਆ ਵੀ ਧੰਨਵਾਦ ਕਰਦੀ ਹੈ ਕਿ ਕਿੰਨਾ ਵਧੀਆ ਮੁੰਡਾ ਹੈ ਜੋ ਕਿ ਮੇਰੇ ਇਕੱਲੇ ਤੋਂ ਬਿਨਾਂ, ਕਿਸੇ ਸਵਾਰੀ ਤੋਂ ਬਿਨਾਂ, ਕਿਸੇ ਪੈਸੇ ਦੇ ਲਾਲਚ ਤੋਂ ਬਿਨਾਂ ਮੇਰੀ ਮਦਦ ਕੀਤੀ ਹੈ। ਜਸਵੀਰ ਨੂੰ ਆਪਣੇ ਸੋਨੇ ਦਾ ਹਾਰ ਉਤਾਰ ਕੇ ਦੇਣ ਲੱਗਦੀ ਹੈ, ਲੇਕਿਨ ਅੱਗੋਂ ਮਨਾ ਕਰ ਦਿੰਦਾ ਹੈ ਕਿ ਮੈਂ ਇਹ ਸਭ ਕੁਝ ਪੈਸੇ ਵਾਸਤੇ ਨਹੀਂ ਕੀਤਾ, ਮੈਂ ਤਾਂ ਬਸ ਇਨਸਾਨੀਅਤ ਦੇ ਨਾਤੇ ਮੇਰਾ ਫਰਜ਼ ਸੀ ਕਿ ਇਕੱਲੀ ਕੁੜੀ ਦੀ ਵਿਚਾਰੀ ਜੋ ਇਸ ਸਮੇਂ ਰੇਗਿਸਤਾਨ ਦੇ ਵਿੱਚ ਖੜੀ ਉਸ ਦੀ ਮਦਦ ਕਰਾਂ। ਐਲੀ ਗੱਲ ਸੁਣ ਕੇ ਆਲੀਆ ਜਿਹੜੀ ਹੈ ਉਹ ਜਸਵੀਰ ਨੂੰ ਪਸੰਦ ਕਰਨ ਲੱਗ ਜਾਂਦੀ ਹੈ ਕਿ ਕਿੰਨਾ ਚੰਗਾ ਮੁੰਡਾ ਹੈ। ਦੋਸਤੋ, ਸਮਾਂ ਬੀਤਦਾ ਜਾਂਦਾ ਹੈ। ਇਹ ਮੁਲਾਕਾਤ ਸ਼ਾਇਦ ਜਸਵੀਰ ਥੋੜੇ ਦਿਨਾਂ ਬਾਅਦ ਧੁੰਦਲੀ ਕਰ ਦਿੰਦਾ ਹੈ, ਉਹ ਭੁੱਲਣ ਲੱਗ ਜਾਂਦਾ ਹੈ। ਲੇਕਿਨ ਐਨੇ ਵਿਚਕਾਰ ਜਸਵੀਰ ਇੱਕ ਮਾਲ ਦੇ ਵਿੱਚ ਆਪਣੇ ਕੁਝ ਕੱਪੜੇ ਖਰੀਦਣ ਦੇ ਲਈ ਗਿਆ ਤਾਂ ਉਸਨੂੰ ਆਲੀਆ ਦੁਬਾਰਾ ਤੋਂ ਦਿਖਦੀ ਹੈ। ਜਸਵੀਰ ਤਾਂ ਇਗਨੋਰ ਕਰ ਦਿੰਦਾ ਹੈ ਕਿ ਵੱਡੇ ਘਰ ਦੀ ਕੁੜੀ ਹੈ, ਮੈਨੂੰ ਜ਼ਿਆਦਾ ਨਹੀਂ ਬੋਲਣਾ ਚਾਹੀਦਾ, ਲੇਕਿਨ ਆਲੀਆ ਜਿਵੇਂ ਹੀ ਜਸਵੀਰ ਨੂੰ ਦੇਖਦੀ ਹੈ ਤੁਰੰਤ ਭੱਜੀ ਆਉਂਦੀ ਹੈ ਅਤੇ ਜਸਵੀਰ ਦੇ ਕੋਲ ਆ ਕੇ ਕਹਿੰਦੀ ਹੈ, ਤੁਸੀਂ ਉਹੀ ਸਰਦਾਰ ਹੋ ਨਾ ਜਿਸ ਨੇ ਮੇਰੀ ਉਸ ਦਿਨ ਮਦਦ ਕੀਤੀ ਸੀ? ਮੈਂ ਤੁਹਾਡਾ ਧੰਨਵਾਦ ਕਰਨਾ ਭੁੱਲ ਗਈ ਸੀ। ਤੁਸੀਂ ਇੱਥੇ ਕੁਝ ਲੈਣ ਆਏ ਹੋ? ਤੁਸੀਂ ਕੁਝ ਵੀ ਖਰੀਦੋ, ਮੈਂ ਤੁਹਾਨੂੰ ਦਵਾ ਦੇਵਾਂਗੀ।
ਜਸਵੀਰ ਅੱਗੋਂ ਮਨਾ ਕਰ ਦਿੰਦਾ ਹੈ। ਆਲੀਆ ਜ਼ਬਰਦਸਤੀ ਕਰਦੀ ਹੈ ਤਾਂ ਜਸਵੀਰ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਤੁਸੀਂ ਇੱਥੋਂ ਮੈਨੂੰ ਇੱਕ ਕੌਫੀ ਪਿਆ ਦਿਓ, ਉਹੀ ਬਹੁਤ ਹੈ। ਦੋਵੇਂ ਕੌਫੀ ਪੀਣ ਚਲੇ ਜਾਂਦੇ ਨੇ। ਦੋਸਤੋ, ਕੌਫੀ ਪੀਂਦੇ ਪੀਂਦੇ ਆਪਸ ਦੇ ਵਿੱਚ ਗੱਲਾਂ ਕਰਨ ਲੱਗ ਜਾਂਦੇ ਨੇ। ਹੌਲੀ ਹੌਲੀ ਆਲੀਆ ਆਪਣਾ ਨੰਬਰ ਜਿਹੜਾ ਹੈ ਜਸਵੀਰ ਦੇ ਵੱਲ ਪਰਚੀ ਦੇ ਉੱਪਰ ਲਿਖ ਕੇ ਸਰਕਾ ਦਿੰਦੀ ਹੈ। ਜਸਵੀਰ ਸਮਝ ਚੁੱਕਿਆ ਸੀ ਕਿ ਇੱਥੇ ਕੁਛ ਨਾ ਕੁਛ ਗਹਿਰਾ ਚੱਲ ਰਿਹਾ ਹੈ, ਲੇਕਿਨ ਉਹ ਅੱਗੇ ਬਿਲਕੁਲ ਵਧਣਾ ਨਹੀਂ ਸੀ ਚਾਹੁੰਦਾ। ਉਹ ਨੰਬਰ ਨੂੰ ਠੁਕਰਾ ਦਿੰਦਾ ਹੈ ਤੇ ਵਾਪਸ ਕਰ ਦਿੰਦਾ ਹੈ। ਆਲੀਆ ਜ਼ਬਰਦਸਤੀ ਕਰਦੀ ਹੈ, ਉਸ ਦੀ ਜੇਬ ਵਿੱਚ ਧੱਕੇ ਨਾਲ ਨੰਬਰ ਪਾ ਦਿੰਦੀ ਹੈ ਅਤੇ ਉੱਥੋਂ ਚਲਦੀ ਬਣਦੀ ਹੈ। ਦੋਸਤੋ, ਜਸਵੀਰ ਕਈ ਦਿਨ ਆਪਣੀ ਜੇਬ ਦੇ ਵਿੱਚੋਂ ਪਰਚੀ ਲੈ ਕੇ ਘੁੰਮਦਾ ਰਹਿੰਦਾ ਹੈ, ਲੇਕਿਨ ਉਸ ਦੀ ਹਿੰਮਤ ਨਹੀਂ ਪੈਂਦੀ ਕਿ ਦੁਬਈ ਦੇ ਕਿਸੇ ਸ਼ੇਖ ਦੀ ਕੁੜੀ ਦੇ ਨਾਲ ਇਸ ਤਰ੍ਹਾਂ ਫੋਨ ਤੇ ਗੱਲ ਕਰੇ, ਕਿਉਂਕਿ ਉਸ ਨੂੰ ਪਤਾ ਹੈ ਕਿ ਇੱਥੋਂ ਦੇ ਕਾਨੂੰਨ ਬਹੁਤ ਸਖਤ ਹਨ। ਜੇਕਰ ਉਸਨੇ ਕੁਝ ਅਜਿਹਾ ਕਰਨ ਦੀ ਕੋਸ਼ਿਸ਼ ਵੀ ਕੀਤੀ ਤਾਂ ਉਸ ਦਾ ਅੰਜਾਮ ਬੁਰਾ ਹੋ ਸਕਦਾ ਹੈ। ਆਪਣੇ ਪਰਿਵਾਰ ਨੂੰ ਯਾਦ ਕਰਦਾ ਹੈ ਤੇ ਸੋਚਦਾ ਹੈ ਕਿ ਨਹੀਂ, ਮੈਂ ਇਹੋ ਜਿਹਾ ਕੁਝ ਨਹੀਂ ਕਰਨਾ। ਦੋਸਤੋ, ਕਈ ਦਿਨ ਬੀਤ ਜਾਂਦੇ ਹਨ। ਇੱਕ ਦਿਨ ਅਜਿਹਾ ਸਬੱਬ ਬਣਦਾ ਹੈ ਕਿ ਉਸੇ ਹੀ ਮਾਲ ਵਿੱਚ ਜਸਵੀਰ ਦੁਬਾਰਾ ਆਉਂਦਾ ਹੈ ਤੇ ਆਲੀਆ ਦੁਬਾਰਾ ਉਸ ਨੂੰ ਵੇਖ ਕੇ ਜਾਂਦੀ ਹੈ। ਦੁਬਾਰਾ ਸ਼ਿਕਾਇਤ ਕਰਦੀ ਹੈ ਕਿ ਤੂੰ ਮੈਨੂੰ ਫੋਨ ਕਿਉਂ ਨਹੀਂ ਕੀਤਾ, ਮੈਂ ਤੇਰੇ ਫੋਨ ਦਾ ਇੰਤਜ਼ਾਰ ਕਿੰਨਾ ਸਮਾਂ ਕਰਦੀ ਰਹੀ। ਇਸ ਵਾਰ ਜਸਵੀਰ ਹਿੰਮਤ ਕਰਦਾ ਹੈ ਤੇ ਵਾਪਸ ਜਾ ਕੇ ਫੋਨ ਮਿਲਾ ਲੈਂਦਾ ਹੈ। ਦੋਸਤੋ, ਗੱਲਾਂ ਕਰਦੇ ਕਰਦੇ ਦੋਵਾਂ ਦੇ ਵਿੱਚ ਨਜ਼ਦੀਕੀਆਂ ਵੱਧਦੀਆਂ ਜਾਂਦੀਆਂ ਨੇ। ਇੱਕ ਦਿਨ ਅਜਿਹੀ ਗੱਲ ਹੁੰਦੀ ਹੈ ਕਿ ਜਸਵੀਰ ਦੇ ਪਿਤਾ ਨੂੰ ਹਾਰਟ ਅਟੈਕ ਆ ਜਾਂਦਾ ਹੈ ਅਤੇ ਇੱਕਦਮ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਜਾਂਦਾ ਹੈ। ਹਸਪਤਾਲ ਵਾਲੇ ਇੱਕ ਖਾਸ ਟੀਕੇ ਦੀ ਮੰਗ ਕਰਦੇ ਨੇ ਜੋ ਕਿ 1.25 ਕਰੋੜ ਰੁਪਏ ਦਾ ਹੁੰਦਾ ਹੈ, ਜਿਸ ਤੋਂ ਬਿਨਾਂ ਸ਼ਾਇਦ ਉਸ ਦੇ ਪਿਤਾ ਦੀ ਜਾਨ ਵੀ ਨਹੀਂ ਬਚ ਸਕਦੀ ਸੀ। ਜਸਵੀਰ ਦੇ ਕੋਲ ਇੰਨੇ ਰੁਪਏ ਨਹੀਂ ਸਨ। ਉਸ ਦੇ ਪਿਤਾ ਦੇ ਕੋਲ ਤਾਂ ਬਸ 20 ਲੱਖ ਰੁਪਏ ਇਕੱਠੇ ਕੀਤੇ ਹੋਏ ਸਨ, ਸ਼ਾਇਦ ਉਸ ਟੀਕੇ ਨੂੰ ਨਹੀਂ ਖਰੀਦ ਸਕਦੇ। ਉਸ ਨੂੰ ਯਾਦ ਆਉਂਦਾ ਹੈ ਕਿ ਆਲੀਆ ਕਿਸੇ ਸ਼ੇਖ ਦੀ ਕੁੜੀ ਹੈ। ਦੋਸਤੋ, ਆਲੀਆ ਨੂੰ ਉਹ ਫੋਨ ਲਗਾਉਂਦਾ ਹੈ ਅਤੇ ਆਪਣੀ ਸਾਰੀ ਮਜਬੂਰੀ ਦੱਸ ਦਿੰਦਾ ਹੈ ਤੇ ਕਹਿੰਦਾ ਹੈ ਕਿ ਮੈਂ ਕੋਈ ਲਾਲਚੀ ਇਨਸਾਨ ਨਹੀਂ ਹਾਂ, ਲੇਕਿਨ ਜੇ ਤੈਨੂੰ ਸੱਚਮੁੱਚ ਮੇਰੇ ਤੇ ਭਰੋਸਾ ਹੈ, ਜੇਕਰ ਤੈਨੂੰ ਸੱਚਮੁੱਚ ਲੱਗਦਾ ਹੈ ਕਿ ਮੈਂ ਸੱਚ ਬੋਲ ਰਿਹਾ ਤਾਂ ਮੇਰੀ ਮਦਦ ਕਰੋ, ਇਹ ਮੇਰੇ ਵਾਸਤੇ ਬਹੁਤ ਜ਼ਰੂਰੀ ਹੈ। ਮੈਂ ਜੇਕਰ ਅੱਜ ਵੀ ਕੁਝ ਵੀ ਨਾ ਕਰਿਆ ਤਾਂ ਆਪਣਾ ਪਿਤਾ ਨੂੰ ਖੋ ਦੇਵਾਂਗਾ। ਮੈਂ ਆਪਣੇ ਪਿਤਾ ਤੇ ਆਪਣੀ ਜਾਨ ਵਾਰ ਸਕਦਾ ਹਾਂ। ਮੈਂ ਤੁਹਾਡੇ ਵਾਸਤੇ ਜੋ ਵੀ ਕਰਾਂਗਾ, ਬਸ ਇੱਕ ਵਾਰ ਮੇਰੇ ਪਿਤਾ ਦੀ ਜਾਨ ਬਚਾਉਣ ਵਿੱਚ ਮੇਰੀ ਮਦਦ ਕਰੋ। ਆਲੀਆ ਚੰਗੀ ਕੁੜੀ ਸੀ, ਉਹ ਸਮਝਦੀ ਸੀ ਕਿ ਜਸਵੀਰ ਵੀ ਝੂਠ ਨਹੀਂ ਬੋਲ ਸਕਦਾ। ਉਸ ਨੂੰ ਯਕੀਨ ਸੀ ਅਤੇ ਆਪਣੇ ਪਿਤਾ ਨਾਲ ਗੱਲ ਕਰਦੀ ਹੈ ਕਿ ਇਸ ਤਰ੍ਹਾਂ ਦਾ ਕੋਈ ਬੰਦਾ ਹੈ, ਉਹ ਬਹੁਤ ਨੇਕ ਹੈ, ਉਸਨੇ ਕਈਆਂ ਦੀ ਮਦਦ ਕੀਤੀ ਹੈ ਤੇ ਮੈਂ ਵੀ ਉਸ ਦੀ video ਦੇਖੀ ਤਾਂ ਉਸ ਨੂੰ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ। ਪਿਤਾ ਸੋਚਦਾ ਕਿ ਚਲੋ ਜੇਕਰ ਆਪਣੀ ਬੇਟੀ ਕੁਝ ਮੰਗ ਕਰ ਰਹੀ ਹੈ ਤਾਂ ਕੋਈ ਗੱਲ ਨਹੀਂ, ਇਸ ਨੂੰ ਦੇ ਦਿੰਦੇ ਹਾਂ। ਚਲੋ ਉਸ ਦੀ ਮਦਦ ਕਰਨ ਵਾਸਤੇ ਤਿਆਰ ਹੋ ਜਾਂਦਾ ਹੈ ਕਿ ਬੇਟੀ ਨੂੰ ਜੇਕਰ ਸੱਚਮੁੱਚ ਕਿਸੇ ਦੀ ਮਦਦ ਕਰਨੀ ਹੈ ਤਾਂ ਕੋਈ ਗੱਲ ਨਹੀਂ, ਚੰਗੀ ਗੱਲ ਹੈ, ਆਪਣੇ ਬੱਚਿਆਂ ਨੂੰ ਚੰਗੀਆਂ ਚੀਜ਼ਾਂ ਸਿਖਾਉਣੀਆਂ ਚਾਹੀਦੀਆਂ ਹਨ। ਚਲੋ ਜੀ, ਆਪਣੀ ਕਮਾਈ ਦੇ ਵਿੱਚੋਂ ਰਕਮ ਦੇਣ ਦੇ ਲਈ ਤਿਆਰ ਹੋ ਜਾਂਦਾ ਹੈ। ਹਾਂਜੀ, ਉਸ ਖਾਤੇ ਦੇ ਵਿੱਚ ਪਵਾ ਦਿੰਦਾ ਹੈ ਜਿਸ ਦੇ ਵਿੱਚ ਆਲੀਆ ਨੇ ਉਸਨੂੰ ਕਿਹਾ ਸੀ। ਆਪਣੇ ਖਾਤੇ ਦੇ ਵਿੱਚ ਇੰਨੀ ਮੋਟੀ ਰਕਮ ਆਈ ਦੇਖ ਜਸਵੀਰ ਨੂੰ ਇੱਕ ਵਾਰ ਯਕੀਨ ਨਹੀਂ ਹੁੰਦਾ, ਲੇਕਿਨ ਅਗਲੇ ਹੀ ਪਲ ਡਾਕਟਰ ਨੂੰ ਫੋਨ ਲਗਾਉਂਦਾ ਹੈ ਤੇ ਸਾਰਾ ਪੈਸੇ ਦਾ ਇੰਤਜ਼ਾਮ ਹੋ ਗਿਆ ਹੈ, ਤੁਸੀਂ ਅੱਗੇ ਦਾ ਇਲਾਜ ਕਰੋ, ਇਹ ਕਹਿ ਕੇ ਫੋਨ ਰੱਖ ਦਿੰਦਾ ਹੈ। ਪਿਤਾ ਜੀ ਨੂੰ ਮਹਿੰਗਾ ਟੀਕਾ ਮਿਲ ਜਾਂਦਾ ਹੈ ਤੇ ਉਸ ਟੀਕਾ ਲੱਗਣ ਦੇ ਨਾਲੋਂ ਠੀਕ ਹੋ ਚੁੱਕਾ ਸੀ ਅਤੇ ਜੋ ਵੀ ਬਾਕੀ ਟ੍ਰੀਟਮੈਂਟ ਸੀ ਉਸਨੇ ਚਾਲੂ ਕਰ ਦਿੱਤੀ ਸੀ। ਦੋਸਤੋ, ਇਸ ਤਰ੍ਹਾਂ ਉਸਦੇ ਪਿਤਾ ਦੀ ਜਾਨ ਬਚ ਚੁੱਕੀ ਸੀ। ਆਲੀਆ ਦਾ ਅਹਿਸਾਨ ਮੰਨਦਾ ਹੈ ਤੇ ਕਾਇਲ ਹੋ ਜਾਂਦਾ ਹੈ ਕਿ ਕਿੰਨੀ ਚੰਗੀ ਕੁੜੀ ਹੈ, ਮਾੜੇ ਸਮੇਂ ਦੇ ਵਿੱਚ ਕੰਮ ਆਈ, ਨਹੀਂ ਤਾਂ ਚੰਗਾ ਸਮਾਂ ਦੇਖ ਕੇ ਸਾਰੇ ਆ ਜਾਂਦੇ ਨੇ, ਮਾੜਾ ਸਮਾਂ ਦੇਖ ਕੇ ਸਭ ਭੱਜ ਜਾਂਦੇ ਨੇ। ਦੋਸਤੋ, ਆਲੀਆ ਦੇ ਨਾਲ ਫੋਨ ਤੇ ਧੰਨਵਾਦ ਕਰਦਾ ਹੈ ਤੇ ਕਹਿੰਦਾ ਕਿ ਮੈਂ ਤੁਹਾਡਾ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲ ਸਕਦਾ। ਲੇਕਿਨ ਆਲੀਆ ਕਹਿੰਦੀ ਕਿ ਕੋਈ ਗੱਲ ਨਹੀਂ, ਚੰਗੇ ਬੰਦੇ ਦੀ ਮਦਦ ਕਰਨਾ ਚੰਗੀ ਗੱਲ ਹੈ, ਮੈਨੂੰ ਖੁਸ਼ੀ ਹੈ ਕਿ ਤੇਰੇ ਵਾਸਤੇ ਕੁਝ ਨਾ ਕੁਝ ਕਰ ਪਾਈ। ਕਿੰਨੇ ਸਮੇਂ ਦਾ ਮੈਂ ਇੰਤਜ਼ਾਰ ਕਰ ਰਹੀ ਸੀ ਕਿ ਤੇਰੇ ਅਹਿਸਾਨ ਦਾ ਬਦਲਾ ਮੈਂ ਕਿਵੇਂ ਚੁਕਾਵਾਂ, ਉਹ ਅੱਜ ਪੂਰਾ ਹੋ ਗਿਆ ਹੈ, ਮੈਂ ਧੰਨਵਾਦ ਕਰਦੀ ਹਾਂ। ਚਲੋ ਜੀ, ਇਸੇ ਤਰ੍ਹਾਂ ਦੋਵੇਂ ਆਪਸ ਦੇ ਵਿੱਚ ਕਈ ਕਈ ਘੰਟੇ ਗੱਲਾਂ ਕਰਦੇ ਰਹਿੰਦੇ। ਤਾਂ ਜਸਵੀਰ ਨਾਲ ਨਾਲ ਟਰੱਕ ਚਲਾਉਂਦਾ ਤੇ ਨਾਲ ਨਾਲ ਹੈੱਡਫੋਨ ਵਗੈਰਾ ਲਗਾ ਕੇ ਗੱਲਾਂ ਕਰਦਾ ਰਹਿੰਦਾ। ਉਸ ਦੇ ਨਾਲ ਵਾਲੇ ਦੋਸਤ ਵੀ ਇਹ ਸਭ ਜਾਣਦੇ ਹਨ ਕਿ ਉਸ ਨੂੰ ਸਲਾਹ ਦਿੰਦੇ ਹਨ ਕਿ ਤੂੰ ਇਸ ਦੇ ਨਾਲ ਵਿਆਹ ਕਰਾ ਲੈ ਜੇਕਰ ਸੱਚਮੁੱਚ ਪਸੰਦ ਕਰਦਾ ਹੈ। ਤਾਂ ਜਸਵੀਰ ਕਹਿ ਦਿੰਦਾ ਹੈ ਕਿ ਮੈਂ ਇਹੋ ਜਿਹਾ ਕਰਨ ਬਾਰੇ ਸੋਚਣਾ ਵੀ ਨਹੀਂ, ਤੁਹਾਨੂੰ ਪਤਾ ਵੀ ਹੈ ਜੇਕਰ ਮੈਂ ਕੋਸ਼ਿਸ਼ ਵੀ ਕੀਤੀ ਤਾਂ ਕੀ ਹਾਲਾਤ ਬਣਨਗੇ। ਤਾਂ ਦੋਸਤ ਜਿਹੜੇ ਹਨ ਉਹ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਜਿਵੇਂ ਤੈਨੂੰ ਠੀਕ ਲੱਗਦਾ ਹੈ ਉਵੇਂ ਦੇਖ ਲਾ। ਇੱਕ ਦਿਨ ਅਚਾਨਕ ਜਸਵੀਰ ਅਤੇ ਆਲੀਆ ਦੁਬਈ ਦੇ ਦੂਰ ਇਲਾਕੇ ਦੇ ਵਿੱਚ ਇੱਕ ਕਾਫੀ ਸ਼ਾਪ ਦੇ ਉੱਪਰ ਬੈਠੇ ਕੌਫੀ ਪੀ ਰਹੇ ਸੀ। ਇੱਕਦਮ ਆਲੀਆ ਉਸ ਨੂੰ ਪ੍ਰਪੋਜ਼ ਕਰ ਦਿੰਦੀ ਹੈ ਤੇ ਪਿਆਰ ਦਾ ਇਜ਼ਹਾਰ ਕਰਦੀ ਹੈ। ਜਸਵੀਰ ਨੇ ਸੋਚਿਆ ਵੀ ਨਹੀਂ ਸੀ ਕਿ ਇਸ ਤਰ੍ਹਾਂ ਦਾ ਦਿਨ ਵੀ ਆਵੇਗਾ ਤੇ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਤਾਂ ਜਸਵੀਰ ਕਹਿੰਦਾ ਹੈ ਕਿ ਤੁਹਾਡੇ ਪਿਤਾ ਮੰਨ ਜਾਣਗੇ? ਤਾਂ ਆਲੀਆ ਬਿਲਕੁਲ ਨਾ ਕਰ ਦਿੰਦੀ ਹੈ। ਤੁਹਾਨੂੰ ਤਾਂ ਪਤਾ ਹੈ ਜੇਕਰ ਇਹੋ ਜਿਹੀਆਂ ਸੁਣਨਗੇ ਵੀ ਤਾਂ ਪਹਿਲਾਂ ਮੈਨੂੰ ਮਾਰਨਗੇ ਤੇ ਦੂਜੇ ਨੰਬਰ ਤੇ ਤੁਹਾਡੀ ਵਾਰੀ ਆਉਣੀ ਹੈ, ਤੁਹਾਨੂੰ ਵੀ ਮਾਰ ਦੇਣਗੇ। ਬਿਲਕੁਲ ਸਖਤ ਹਨ ਅਤੇ ਉਹਨਾਂ ਨੇ ਮੰਨਣਾ ਨਹੀਂ, ਤਾਂ ਹੀ ਕਰਕੇ ਮੈਂ ਉਹਨਾਂ ਨੂੰ ਦੱਸ ਨਹੀਂ ਸਕਦੀ। ਜੇਕਰ ਕੋਸ਼ਿਸ਼ ਵੀ ਕੀਤੀ ਤਾਂ ਇਲਜ਼ਾਮ, ਜੇਕਰ ਕੋਸ਼ਿਸ਼ ਕੀਤੀ ਤਾਂ ਅੰਜਾਮ ਬਹੁਤ ਬੁਰਾ ਹੋ ਸਕਦਾ ਹੈ। ਦੋਸਤੋ, ਜਸਵੀਰ ਦੇ ਨਾਲ ਗੱਲਬਾਤ ਚੱਲਦੀ ਹੈ ਤੇ ਜਸਵੀਰ ਗੱਲ ਨੂੰ ਸਮਝਦਾ ਹੈ ਅਤੇ ਆਪਣੇ ਮੂੰਹ ਦੇ ਵਿੱਚੋਂ ਪਹਿਲਾ ਸ਼ਬਦ ਇਹੀ ਕੱਢਦਾ ਹੈ ਕਿ ਇਹ ਬਿਲਕੁਲ ਗਲਤ ਹੈ, ਮੈਂ ਇਹੋ ਜਿਹਾ ਨਹੀਂ ਕਰ ਸਕਦਾ, ਮੈਨੂੰ ਆਪਣੇ ਪਰਿਵਾਰ ਬਾਰੇ ਸੋਚਣਾ ਹੈ। ਲੇਕਿਨ ਫਿਰ ਯਾਦ ਆਉਂਦੀ ਹੈ ਕਿ ਇਹ ਕੁੜੀ ਹੈ ਜਿਸ ਕਰਕੇ ਅੱਜ ਉਸਦੇ ਪਿਤਾ ਜਿੰਦਾ ਹਨ ਅਤੇ ਅਹਿਸਾਨ ਥੱਲੇ ਹੈ। ਦੋਸਤੋ, ਸਮਝਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਦਾ ਹੈ, ਆਲੀਆ ਨਹੀਂ ਮੰਨਦੀ। ਇਸੇ ਤਰ੍ਹਾਂ ਕਈ ਦਿਨ ਬੀਤ ਜਾਂਦੇ ਨੇ, ਜਸਵੀਰ ਨੇ ਹਾਲੇ ਤੱਕ ਆਪਣਾ ਜਵਾਬ ਨਹੀਂ ਦਿਆ। ਆਲੀਆ ਫੋਨ ਤੇ ਉਸ ਨੂੰ ਮਨਾਉਣ ਦੀ ਕੋਸ਼ਿਸ਼ ਕਰਦੀ ਹੈ। ਜਸਵੀਰ ਚਲੋ ਅੰਤ ਦੇ ਵਿੱਚ ਮੰਨ ਜਾਂਦਾ ਹੈ, ਲੇਕਿਨ ਮਨ ਹੀ ਮਨ ਜਾਣਦਾ ਹੈ ਕਿ ਇਸ ਦਾ ਅੰਜਾਮ ਉਹੋ ਜਿਹਾ ਹੋਵੇਗਾ ਜਿਹੋ ਜਿਹਾ ਸ਼ਾਇਦ ਕਿਸੇ ਨੇ ਸੋਚਿਆ ਵੀ ਨਹੀਂ ਹੋਣਾ। ਦੋਸਤੋ, ਚਲੋ ਰੱਬ ਨੂੰ ਧਿਆਨ ਕਰਦਾ ਹੈ ਤੇ ਕਹਿੰਦਾ ਹੈ ਕਿ ਮੈਂ ਕੁਝ ਵੀ ਗਲਤ ਨਹੀਂ ਕਰ ਰਿਹਾ, ਜੋ ਵੀ ਠੀਕ ਹੈ, ਜੇਕਰ ਰੱਬ ਰਾਜੀ ਹੈ ਤਾਂ ਉਸ ਦੀ ਮਰਜ਼ੀ। ਆਪਣੇ ਆਪ ਨੂੰ ਇੱਕ ਝੂਠਾ ਦਿਲਾਸਾ ਦਿੰਦਾ ਹੈ। ਦੋਸਤੋ, ਇੱਕ ਦਿਨ ਅਚਾਨਕ ਆਲੀਆ ਨੂੰ ਕੁਝ ਆਪਣਾ ਬੈਗ ਵਗੈਰਾ ਲੈ ਕੇ, ਕੁਝ ਪੈਸੇ ਲੈ ਕੇ ਜਸਵੀਰ ਦੇ ਕੋਲ ਉਸਦੇ ਫਲੈਟ ਵਿੱਚ ਆ ਜਾਂਦੀ ਹੈ, ਜੋ ਕਿ ਕੰਪਨੀ ਨੇ ਉਸ ਨੂੰ ਦੇ ਰੱਖਿਆ ਸੀ। ਆ ਕੇ ਕਹਿੰਦੀ ਹੈ ਕਿ ਮੈਂ ਘਰੋਂ ਭੱਜ ਆਈ ਹਾਂ ਤੇ ਮੈਂ ਤੇਰੇ ਨਾਲ ਸ਼ਾਦੀ ਕਰਨਾ ਚਾਹੁੰਦੀ ਹਾਂ। ਜਸਵੀਰ ਅਚਾਨਕ ਆਲੀਆ ਨੂੰ ਦੇਖ ਕੇ ਇੱਧਰ ਉੱਧਰ ਦੇਖਦਾ ਹੈ ਅਤੇ ਕਹਿੰਦਾ ਹੈ ਕਿ ਕਿਸੇ ਨੇ ਤੈਨੂੰ ਆਉਂਦੇ ਦੇਖਿਆ ਤਾਂ ਨਹੀਂ। ਅਚਾਨਕ ਆਪਣੇ ਕਮਰੇ ਦੇ ਵਿੱਚ ਵਾੜ ਲੈਂਦਾ ਹੈ। ਸਾਰੀ ਰਾਤ ਦੋਵੇਂ ਬੈਠੇ ਬੈਠੇ ਸੋਚਦੇ ਹਨ ਕਿ ਹੁਣ ਕੀ ਕੀਤਾ ਜਾਵੇ। ਅੰਤ ਦੇ ਵਿੱਚ ਜਸਵੀਰ ਹਿੰਮਤ ਭਰਿਆ ਕਦਮ ਚੁੱਕਦਾ ਹੈ ਤੇ ਉਸ ਦੀ ਆਈ ਕੁੰਡੀ ਹੱਥ ਫੜ ਲੈਂਦਾ ਹੈ ਤੇ ਕਹਿੰਦਾ ਹੈ ਕਿ ਚਲੋ ਕੋਈ ਨਹੀਂ, ਆਪਾਂ ਦੋਵੇਂ ਵਿਆਹ ਕਰ ਲਵਾਂਗੇ, ਤੂੰ ਚਿੰਤਾ ਨਾ ਕਰ, ਮੈਂ ਤੇਰਾ ਸਾਥ ਮਰਦੇ ਦਮ ਤੱਕ ਨਹੀਂ ਛੱਡਾਂਗਾ। ਦੋਸਤੋ, ਦੋਵੇਂ ਜਣੇ ਗੁਰਦੁਆਰਾ ਸਾਹਿਬ ਜਾਂਦੇ ਨੇ ਜੋ ਕਿ ਦੁਬਈ ਦੇ ਵਿੱਚ ਹੈ, ਜਾ ਕੇ ਲਾਵਾਂ ਲੈ ਲੈਂਦੇ ਨੇ ਅਤੇ ਕੋਰਟ ਦੇ ਵਿੱਚ ਜਾ ਕੇ ਉੱਥੇ ਮੈਰਿਜ ਕਰਵਾ ਲੈਂਦੇ ਨੇ ਅਤੇ ਜੋ ਵੀ ਉੱਥੋਂ ਦਾ ਨਿਯਮ ਹੈ ਉਸ ਤਰ੍ਹਾਂ ਦੇ ਨਾਲ ਵਿਆਹ ਕਰਾ ਕੇ ਦੋਵੇਂ ਜਣੇ ਆਪਸ ਦੇ ਵਿੱਚ ਰਹਿਣ ਲੱਗ ਜਾਂਦੇ ਨੇ। ਹੁਣ ਸ਼ੇਖ ਨੂੰ ਇੰਨਾ ਸਭ ਕੁਝ ਪਤਾ ਲੱਗਦੇ ਬਹੁਤ ਹੀ ਦੇਰ ਨਹੀਂ ਲੱਗੀ, ਕਿਉਂਕਿ ਦੋਹਾਂ ਨੇ ਦੁਬਈ ਦੇ ਕਾਨੂੰਨ ਦੇ ਹਿਸਾਬ ਦੇ ਨਾਲ ਵਿਆਹ ਕਰਵਾ ਰੱਖਿਆ ਅਤੇ ਪਿਤਾ ਨੂੰ ਤਾਂ ਪਤਾ ਲੱਗਣਾ ਹੀ ਹੈ। ਦੋਸਤੋ, ਇਹ ਖਬਰ ਸੋਸ਼ਲ ਮੀਡੀਆ ਤੇ ਵੀ ਛਾ ਜਾਂਦੀ ਹੈ, ਪੰਜਾਬੀ ਮੁੰਡੇ ਨੇ ਦੁਬਈ ਦੇ ਸ਼ੇਖ ਦੀ ਕੁੜੀ ਦੇ ਨਾਲ ਵਿਆਹ ਕਰਵਾ ਲਿਆ। ਹੁਣ ਤੱਕ ਖਬਰ ਪਹੁੰਚਦੇ ਹੀ ਅੱਗ ਬਬੂਲਾ ਹੋ ਜਾਂਦਾ ਹੈ ਤੇ ਪੁਲਿਸ ਨੂੰ ਫੋਨ ਲਗਾਉਂਦਾ ਹੈ ਅਤੇ ਕਾਨੂੰਨ ਦਾ ਉਲੰਘਣਾ ਹੈ ਇਹ ਕਹਿੰਦਾ ਹੈ। ਇਹ ਕਿਵੇਂ ਹੋ ਸਕਦਾ ਹੈ, ਇਹੋ ਜਿਹੀ ਇਜਾਜ਼ਤ ਦੁਬਈ ਸਰਕਾਰ ਕਿਵੇਂ ਦੇ ਸਕਦੀ ਹੈ? ਪੁਲਿਸ ਵਾਲੇ ਉਸ ਦੀ ਗੱਲ ਸੁਣਦੇ ਨੇ। ਪੁਲਿਸ ਵਾਲੇ ਇੱਕਦਮ ਅਚਾਨਕ ਉਸ ਫਲੈਟ ਦੇ ਵਿੱਚ ਪਹੁੰਚ ਕੇ ਜਸਵੀਰ ਨੂੰ ਗ੍ਰਿਫਤਾਰ ਕਰ ਲੈਂਦੇ ਨੇ। ਜਸਵੀਰ ਨੇ ਭੱਜਣ ਦੀ ਕੋਈ ਵੀ ਕੋਸ਼ਿਸ਼ ਨਹੀਂ ਕੀਤੀ। ਆਲੀਆ ਆਪਣੇ ਪਿਤਾ ਨੂੰ ਫੋਨ ਲਗਾਉਂਦੀ ਹੈ ਅਤੇ ਮਨਾਉਣ ਦੀ ਕੋਸ਼ਿਸ਼ ਕਰਦੀ ਹੈ, ਲੇਕਿਨ ਪਿਤਾ ਵੀ ਉੱਥੇ ਪਹੁੰਚ ਚੁੱਕੇ ਹਨ। ਆਲੀਆ ਨੂੰ ਜ਼ਬਰਦਸਤੀ ਕੁੱਟਦੇ ਹਨ ਅਤੇ ਆਪਣੇ ਨਾਲ ਲੈ ਜਾਂਦੇ ਹਨ ਅਤੇ ਕਹਿੰਦੇ ਹਨ, ਇਸ ਦੇ ਮਰਨ ਤੋਂ ਬਾਅਦ ਅਗਲਾ ਨੰਬਰ ਤੇਰਾ ਹੋਵੇਗਾ, ਇਸ ਤੋਂ ਬਾਅਦ ਤੈਨੂੰ ਵੀ ਸ਼ਰੇਆਮ ਚੌਂਕ ਦੇ ਵਿੱਚ ਖੜਾ ਕਰਕੇ ਗੋਲੀ ਮਾਰਾਂਗਾ, ਜੇਕਰ ਇਹੋ ਜਿਹਾ ਨਾ ਕੀਤਾ ਤਾਂ ਪਤਾ ਨਹੀਂ ਤੇਰੇ ਵਰਗੀਆਂ ਕਿੰਨੀਆਂ ਕੁੜੀਆਂ ਸਾਡੇ ਵਰਗੇ ਇੱਜ਼ਤਦਾਰ ਬੰਦਿਆਂ ਦੇ ਨੱਕ ਵਢਾਉਣਗੀਆਂ। ਦੋਸਤੋ, ਉਹੀ ਹੋ ਜਾਂਦਾ ਹੈ ਜੋ ਕਿ ਜਸਵੀਰ ਨੂੰ ਡਰ ਸੀ ਅਤੇ ਜੋ ਉਸਨੇ ਸੋਚਿਆ ਸੀ। ਦੋਸਤੋ, ਜਸਵੀਰ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਅਤੇ ਸਭ ਸਬੂਤ ਉਸਦੇ ਖਿਲਾਫ ਹਨ। ਉਸਨੇ ਵਿਆਹ ਤੱਕ ਕੀਤਾ ਹੈ, ਉਹ ਆਪ ਹੀ ਇਸ ਤੋਂ ਮੁੱਕਰ ਨਹੀਂ ਸੀ ਗਿਆ, ਆਲੀਆ ਵੀ ਇਸ ਤੋਂ ਨਹੀਂ ਮੁੱਕਰ ਸਕਦੀ ਸੀ ਅਤੇ ਉਸ ਨੂੰ ਸਜ਼ਾ ਸੁਣਾਉਣ ਵਾਸਤੇ ਕੋਰਟ ਦੇ ਵਿੱਚ ਵੱਡੇ ਵੱਡੇ ਵਕੀਲ ਹਨ। ਦੋਸਤੋ, ਵਕੀਲ ਸਭ ਦਲੀਲਾਂ ਦਿੰਦੇ ਹਨ। ਜਸਵੀਰ ਦੇ ਕੋਲ ਇੱਕ ਵੀ ਵਕੀਲ ਨਹੀਂ ਹੈ, ਕਿਉਂਕਿ ਕੋਈ ਵੀ ਵਕੀਲ ਉਸ ਦਾ ਕੇਸ ਲੜਨ ਦੇ ਲਈ ਸੌਖਾ ਤਿਆਰ ਹੀ ਨਹੀਂ ਹੁੰਦਾ ਸੀ। ਦੋਸਤੋ, ਜਸਵੀਰ ਆਪਣੇ ਤਰਫੋਂ ਦਲੀਲਾਂ ਦਿੰਦਾ ਹੈ, ਲੇਕਿਨ ਕੋਈ ਵੀ ਉਸ ਦੀ ਨਹੀਂ ਸੁਣਦਾ। ਇਸ ਤਰ੍ਹਾਂ ਉਸ ਦੀ ਫਾਂਸੀ ਦੀ ਸਜ਼ਾ ਉੱਥੋਂ ਦੇ ਕਾਨੂੰਨ ਦੇ ਤਹਿਤ ਸੁਣਾਈ ਜਾਂਦੀ ਹੈ। ਦੋਸਤੋ, ਫਾਂਸੀ ਦੀ ਸਜ਼ਾ ਹੋ ਚੁੱਕੀ ਹੈ, ਹੁਣ ਅੱਗੇ ਕੁਝ ਵੀ ਨਹੀਂ ਹੋ ਸਕਦਾ। 3 ਦਿਨ ਬਾਅਦ ਉਸ ਨੂੰ ਫਾਂਸੀ ਦੀ ਸਜ਼ਾ ਹੋਣੀ ਹੈ। ਜਸਵੀਰ ਤੇ ਮਾੜੇ ਆਰੋਪ ਲੱਗ ਰਹੇ ਹਨ ਕਿ ਹੁਣ ਕੁਝ ਵੀ ਨਹੀਂ ਹੋ ਸਕਦਾ। ਜਸਵੀਰ ਦੇ ਘਰ ਇਹ ਖਬਰ ਪਹੁੰਚਦਿਆਂ ਹੀ ਜਿਵੇਂ ਕਿ ਸੱਥਰ ਵਿਛ ਜਾਂਦਾ ਹੈ, ਸ਼ੋਕ ਦਾ ਮਾਹੌਲ ਹੈ। ਜੋ ਰਿਸ਼ਤੇਦਾਰ ਵਾਹ ਵਾਹ ਕਰਦੇ ਜਸਵੀਰ ਦੀ ਥੱਕਦੇ ਨਹੀਂ ਸਨ, ਉਹ ਵੀ ਆ ਕੇ ਆਪਣਾ ਗਿਆਨ ਝਾੜਦੇ ਹਨ ਕਿ ਇਹੋ ਜਿਹਾ ਕਰਨ ਦੀ ਕੀ ਲੋੜ ਸੀ, ਕਿਉਂ ਕੀਤਾ ਉੱਥੋਂ ਦੀ ਕੁੜੀ ਦੇ ਨਾਲ ਵਿਆਹ, ਜਦੋਂ ਪਤਾ ਸੀ ਕਿ ਇਹੋ ਜਿਹਾ ਕਰਨਾ ਬਿਲਕੁਲ ਗਲਤ ਹੈ। ਦੋਸਤੋ, ਹੁਣ ਆਲੀਆ ਜਿਹੜੀ ਹੈ ਆਪਣੇ ਪਿਆਰ ਦੇ ਵਾਸਤੇ, ਆਪਣੀ ਜ਼ਿੰਦਗੀ ਦੇ ਵਾਸਤੇ ਸਟੈਂਡ ਲੈਂਦੀ ਹੈ ਅਤੇ ਉੱਥੋਂ ਭੱਜ ਜਾਂਦੀ ਹੈ। ਅਗਲੇ ਦਿਨ ਕੋਰਟ ਦੇ ਵਿੱਚ ਪੇਸ਼ ਹੋ ਜਾਂਦੀ ਹੈ। ਜਸਵੀਰ ਨੂੰ ਦੁਬਾਰਾ ਸੱਦਿਆ ਜਾਂਦਾ ਹੈ। ਆਲੀਆ ਆਪਣੇ ਪੈਸੇ ਦੇ ਨਾਲ ਇੱਕ ਪੰਜਾਬੀ ਵਕੀਲ ਉੱਥੋਂ ਦਾ, ਜੋ ਕਿ ਜਸਵੀਰ ਦੇ ਹੱਕ ਵਿੱਚ ਸਟੈਂਡ ਲੈਣ ਦੇ ਲਈ ਤਿਆਰ ਹੋ ਜਾਂਦਾ ਹੈ, ਉਸ ਨੂੰ ਪੇਸ਼ ਕਰਦੀ ਹੈ ਅਤੇ ਉੱਥੇ ਦਲੀਲ ਦਿੰਦੇ ਹਨ ਕਿ ਜਸਵੀਰ ਨੂੰ ਆਪਣੀ ਸੁਣਵਾਈ ਦਾ ਮੌਕਾ ਨਹੀਂ ਮਿਲਿਆ, ਦੁਬਾਰਾ ਸੁਣਵਾਈ ਚਾਲੂ ਕੀਤੀ ਜਾਵੇ। ਜੱਜ ਵੀ ਤਿਆਰ ਹੋ ਜਾਂਦਾ ਹੈ, ਚਲੋ ਦੱਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਸਜ਼ਾ ਤਾਂ ਹੋ ਚੁੱਕੀ ਹੈ। ਇਧਰ ਜਸਵੀਰ ਦੇ ਸਭ ਦੋਸਤ ਉੱਥੇ ਆ ਜਾਂਦੇ ਹਨ ਅਤੇ ਹੱਕ ਦੇ ਵਿੱਚ ਖੜ ਜਾਂਦੇ ਨੇ। ਦੋਸਤੋ, ਸਭ ਦੀ ਗਵਾਹੀ ਸੁਣਦੇ ਹਨ ਅਤੇ ਆਪ ਜੋ ਕਿ ਗਵਾਹੀ ਹੁੰਦੀ ਹੈ ਆਲੀਆ ਦੀ, ਇਸ ਤਰ੍ਹਾਂ ਮੇਰੇ ਨਾਲ ਧੱਕਾ ਨਹੀਂ ਕੀਤਾ। ਮੇਰੇ ਪਿਤਾ ਅਤੇ ਉਹਨਾਂ ਦੇ ਵਕੀਲ ਕਹਿ ਰਹੇ ਹਨ ਕਿ ਇਸ ਤਰ੍ਹਾਂ ਜ਼ਬਰਦਸਤੀ ਸ਼ਾਦੀ ਕੀਤੀ ਤੇ ਉਸ ਦੇ ਨਾਲ ਗਲਤ ਕੰਮ ਕੀਤਾ ਹੈ, ਜੋ ਕਿ ਬਿਲਕੁਲ ਗਲਤ ਹੈ। ਮੈਂ ਇਸ ਦੇ ਖਿਲਾਫ ਧਿਆਨ ਦਿੰਦੀ ਹਾਂ, ਮੈਂ ਬਾਲਕ ਹਾਂ ਅਤੇ ਆਪਣੀ ਮਰਜ਼ੀ ਦੇ ਨਾਲ ਮੈਂ ਵਿਆਹ ਕਰਾਇਆ ਹਾਂ। ਆਲੀਆ ਨੇ ਇਹ ਬੋਲਿਆ। ਇਹ ਜਿਹੜੇ ਆਰੋਪ ਲਗਾ ਰਹੇ ਹਨ, ਇਹ ਇਸੇ ਤਰ੍ਹਾਂ ਮੇਰੇ ਨਾਲ ਜ਼ਬਰਦਸਤੀ ਕੀਤੀ ਹੈ, ਬਿਲਕੁਲ ਗਲਤ ਹੈ ਅਤੇ ਇਹ ਤਾਂ ਬਸ ਇੰਜ ਕਰ ਰਹੇ ਨੇ ਕਿਉਂਕਿ ਇਹਨਾਂ ਨੇ ਤਾਂ ਅਸੀਂ ਪਰਮਿਸ਼ਨ ਲਈ ਹੈ। ਮੈਂ ਗਲਤੀ ਮੰਨਦੀ ਹਾਂ, ਲੇਕਿਨ ਮੇਰਾ ਬਹੁਤ ਮੇਰਾ ਪਿਤਾ ਬਹੁਤ ਸਖਤ ਹੈ, ਜੇਕਰ ਮੈਂ ਪਰਮਿਸ਼ਨ ਲੈਂਦੀ ਤਾਂ ਇਹਨੇ ਮੈਨੂੰ ਜਾਨੋਂ ਮਾਰ ਦੇਣਾ ਸੀ। ਇਹੀ ਗੱਲ ਹੋ ਰਹੀ ਹੈ ਕਿ ਇਸ ਨੂੰ ਮਾਰਨ ਤੋਂ ਬਾਅਦ ਮੈਨੂੰ ਵੀ ਮਾਰਨ ਦੀ ਗੱਲ ਕਰਦੇ ਨੇ। ਤੇ ਜੱਜ ਨੇ ਐਲੀ ਗੱਲ ਸੁਣ ਕੇ ਦੁਬਾਰਾ ਫੈਸਲਾ ਬਦਲਦਾ ਹੈ ਅਤੇ ਕਹਿ ਦਿੰਦਾ ਹੈ ਕਿ ਇਸ ਦੇ ਵਿੱਚ ਹੁਣ ਕੁਝ ਵੀ ਨਹੀਂ ਕਰ ਸਕਦੇ। ਜੇਕਰ ਲੜਕੀ ਆਪ ਕਹਿ ਰਹੀ ਹੈ ਕਿ ਮੈਂ ਉਸ ਦੇ ਨਾਲ ਕੋਈ ਰਹਿਣਾ ਹੈ ਤੇ ਮੇਰੇ ਨਾਲ ਧੱਕਾ ਹੋਇਆ ਹੈ, ਮੈਂ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਾਇਆ, ਤਾਂ ਦੋਸਤੋ ਹੁਣ ਇਹ ਸਭ ਕੁਝ ਲੀਗਲ ਹੋਵੇਗਾ। ਜਸਵੀਰ ਨੂੰ ਉੱਥੋਂ ਛੱਡ ਦਿੱਤਾ ਜਾਂਦਾ ਹੈ, ਲੇਕਿਨ ਇਸ ਸ਼ਰਤ ਤੇ ਕਿ ਹੁਣ ਉਹ ਹੋਰ ਦੁਬਈ ਦੇ ਵਿੱਚ ਨਹੀਂ ਰਹਿ ਸਕਦਾ, ਉਸ ਨੂੰ ਉੱਥੋਂ ਜਾਣਾ ਪਵੇਗਾ। ਆਪਣੀ ਪਤਨੀ ਨੂੰ ਲੈ ਕੇ ਪਿੰਡ ਪਹੁੰਚਦਾ ਹੈ ਤੇ ਸਭ ਪਿੰਡ ਵਾਲੇ ਉਸ ਦਾ ਸਵਾਗਤ ਕਰਦੇ ਹਨ। ਸਭ ਖੁਸ਼ ਹਨ ਕਿ ਜਸਵੀਰ ਨੇ ਆਪਣੀ ਜ਼ਿੰਦਗੀ ਬਚਾ ਲਈ ਹੈ ਅਤੇ ਨਾਲ ਸੋਹਣੀ ਵਹੁਟੀ ਵੀ ਲੈ ਕੇ ਆਇਆ ਹੈ। ਸਭ ਆਲੀਆ ਦਾ ਧੰਨਵਾਦ ਕਰਦੇ ਹਨ ਅਤੇ ਉਸਨੇ ਜਸਵੀਰ ਦੀ ਜ਼ਿੰਦਗੀ ਬਚਾਈ ਅਤੇ ਮੌਕੇ ਤੇ ਸਟੈਂਡ ਲਿਆ। ਇਧਰ ਪਿਤਾ ਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ ਤੇ ਆਪਣੀ ਬੇਟੀ ਨੂੰ ਪਿਆਰ ਕਰਦਾ ਹੈ। ਸੋ ਆਲੀਆ ਨੂੰ ਫੋਨ ਤੇ ਉਸ ਨੂੰ ਸਮਝਾਉਂਦੀ ਹੈ ਕਿ ਜੇਕਰ ਤੁਸੀਂ ਮੇਰੀ ਖੁਸ਼ੀ ਚਾਹੁੰਦੇ ਹੋ ਤਾਂ ਮੇਰੀ ਖੁਸ਼ੀ ਜਸਵੀਰ ਦੇ ਨਾਲ ਰਹਿਣ ਵਿੱਚ ਹੈ। ਦੋਸਤੋ, ਅੰਤ ਦੇ ਵਿੱਚ ਸ਼ੇਖ ਵੀ ਵਿਆਹ ਵਾਸਤੇ ਮੰਨ ਜਾਂਦਾ ਹੈ। ਦੁਬਾਰਾ ਜਸਵੀਰ ਨੂੰ 6 ਮਹੀਨੇ ਬਾਅਦ ਦੁਬਈ ਬੁਲਾਇਆ ਜਾਂਦਾ ਹੈ, ਪੂਰੇ ਰਸਮੋ ਰਿਵਾਜ ਦੇ ਨਾਲ ਅਤੇ ਪੂਰੇ ਠਾਠ ਬਾਠ ਦੇ ਨਾਲ ਉਹਨਾਂ ਦਾ ਵਿਆਹ ਕੀਤਾ ਜਾਂਦਾ ਹੈ। ਸੋ ਦੋਸਤੋ, ਇਹੀ ਗੱਲ ਹੈ ਕਿ ਜੇਕਰ ਪਿਆਰ ਸੱਚਾ ਹੋਵੇ, ਨਾਲ ਵਾਲਾ ਜੋ ਨਾਲ ਸਟੈਂਡ ਲੈਣ ਵਾਲਾ ਹੋਵੇ, ਤਾਂ ਉਸਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਸੋ ਤੁਹਾਡੀ ਇਸ video ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ। video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਨਵੀਂ video ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।